ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਛੰਨਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਬਰਨਾਲਾ।
ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗੀ ਆ ਗੱਭਣ ਗਾਂ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰੇ ਆਪਣਾ?
ਇਹ ਨਾਮ ਬਾਈ ਆਪਣਾ ਪ੍ਰਭਦੀਪ ਸਿੰਘ ਆ ਤੇ ਆ ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਵੀਰੇ।
ਹਾਂਜੀ, ਪਿੰਡ? ਠੀਕ ਆ, ਤਾਂ ਦੱਸੋ ਬੈੜ ਦੀ ਜਾਣਕਾਰੀ।
ਹਾਂ, ਇਹ ਆਪਣੇ ਕੋਲੇ ਤੀਜੇ ਸੂਏ ਸੂੰਦੀ ਆ ਬਾਈ ਬੈੜ, ਤੇ ਦੂਜੇ ਸੂਏ ਨੇ ਤੀਹ ਲੀਟਰ ਦੁੱਧ ਦਿੱਤਾ।
ਹਾਂਜੀ, ਠੀਕ ਆ।
ਹਾਂ, ਤੇ ਮਗਰ ਇਹਦੇ ਬੱਛਾ ਗਾ। ਅੱਜ ਤੜਕੇ ਸੂਈ ਆ ਬਾਈ ਅੱਠ ਵਜੇ।
ਜੇਰ ਜੂਰ ਪੈ ਗਈ ਵੀਰੇ?
ਜੇਰ ਜੂਰ ਓਕੇ ਜਮਾ ਬਾਈ, ਵੀਡੀਓ ਬਣਾਈ ਵੀ ਆ।
ਠੀਕ ਆ।
ਤੇ ਦੂਜੀ ਗੱਭਣ ਆ ਗਈ ਗਾਂ, ਦੂਜੇ ਸੂਏ ਸੂਣਾ, ਉਹਦੇ ਹਜੇ ਪੱਚੀ ਦਿਨ ਬਾਕੀ ਪਏ ਨੇਗੇ।
ਹਾਂਜੀ, ਠੀਕ ਆ, ਪੱਚੀ ਦਿਨ ਬਾਕੀ ਆ।
ਹੂੰ।
ਠੀਕ ਆ, ਰੇਟ ਬਾਈ ਜੀ ਇਹਨਾਂ ਦਾ?
ਰੇਟ ਬਾਈ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਲੋ ਭਰਾ ਚੈੱਕ ਕਰ ਸਕਦੇ ਹੋ, ਪਿੰਡ ਹੈ ਕੋਲ ਇਹ ਸੰਨਾ, ਠੀਕ ਹੈ ਨਾ, ਧਨੌਲਾ ਨੇੜੇ ਰਹਿ ਜਾਂਦਾ ਇੱਧਰ ਫਤਿਹਗੜ੍ਹ ਛੰਨਾ। ਠੀਕ ਹੈ ਜੀ। ਬਾਈ ਦਾ ਨੰਬਰ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay bye.